ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab। ਤੁਹਾਨੂੰ ਇੱਕ ਵਾਰੀ ਫਿਰ ਘਨੌਰ ਹਲਕੇ ਨਾਲ ਸੰਬੰਧਿਤ ਘੱਗਰ ਦੇ ਨਾਲ ਲੱਗਦੇ ਇਲਾਕੇ ਦੀ ਅਪਡੇਟ ਦੇਣ ਲੱਗੇ ਹਾਂ। ਭਾਂਖਰ ਪਰ ਇਸ ਵਕਤ 10 ਫੁੱਟ ਦੇ ਕਰੀਬ ਜਿਹੜਾ ਪਾਣੀ ਹੈ ਉਹ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਅੱਗੇ ਆ ਕੇ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੀ ਬਣ ਰਿਹਾ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਕਈ ਪਿੰਡ ਜਿਹੜੇ ਘਨੌਰ ਹਲਕੇ ਦੇ ਉਹਨਾਂ ਦੇ ਲਈ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ, ਜਿਹੜੇ ਅਕਸਰ ਇਸ ਦੇ ਵਿੱਚ ਪ੍ਰਭਾਵਿਤ ਹੁੰਦੇ ਨੇ। ਭਾਵੇਂ ਉਸ ਲਿਸਟ ਦੇ ਵਿੱਚ ਕੁਝ ਪਿੰਡ ਸ਼ਾਮਲ ਨਹੀਂ, ਪਰ ਉਹ ਪਿੰਡ ਵੀ ਨੇ ਜਿਹੜੇ ਇਸ ਦੇ ਨਾਲ ਹੜ੍ਹ ਨਾਲ ਪ੍ਰਭਾਵਿਤ ਹੁੰਦੇ ਨੇ। ਸੋ ਇਸ ਬਾਬਤ ਤੁਹਾਡੇ ਨਾਲ ਇੱਕ ਹੋਰ ਜਾਣਕਾਰੀ ਅਹਿਮ ਅਸੀਂ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਜਿਹੜੇ ਹੜ੍ਹਾਂ ਨੂੰ ਲੈ ਕੇ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਿਆ ਸੀ ਤੇ ਹੁਣ ਪ੍ਰਸ਼ਾਸਨ ਦੇ ਵੱਲੋਂ ਜੋ ਹਾਲਾਤ ਹੁਣ ਬਣੇ ਹੋਏ ਨੇ ਉਸ ਨੂੰ ਲੈ ਕੇ ਹੜ੍ਹਾਂ ਦੀ ਜਿਹੜੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਕੁਝ ਰਾਹਤ ਕੇਂਦਰ ਬਣਾਏ ਨੇ ਪ੍ਰਸ਼ਾਸਨ ਦੇ ਵੱਲੋਂ। ਜੇਕਰ ਹੜ੍ਹਾਂ ਦੀ ਜਿਸ ਤਰ੍ਹਾਂ ਪਾਣੀ ਪਿੱਛੋਂ ਵੱਧ ਰਿਹਾ ਤੇ ਬਾਰਿਸ਼ ਵੀ ਲਗਾਤਾਰ ਹੋ ਰਹੀ ਹੈ, ਜੇਕਰ ਇਸੇ ਤਰ੍ਹਾਂ ਹੋਰ ਵੱਧਦਾ ਤਾਂ ਜਿਹੜੇ ਨਜ਼ਦੀਕ ਦੇ ਪਿੰਡ ਦੇ ਲੋਕ ਨੇ ਜੇਕਰ ਪੀੜਤ ਹੁੰਦੇ ਨੇ ਤਾਂ ਉਹਨਾਂ ਨੂੰ ਕਿਵੇਂ ਸੁਰੱਖਿਅਤ ਬਾਹਰ ਕੱਢਿਆ ਜਾ ਸਕਦਾ? ਕਿਉਂਕਿ ਜਿਹੜੇ ਫਲੱਡ ਪ੍ਰਭਾਵਿਤ ਪਿੰਡ ਨੇ ਉਹਨਾਂ ਦੇ ਵਿੱਚ ਜਿਹੜਾ ਕਪੂਰੀ, ਚਮਾਰੂ, ਜੰਡ ਮੰਗੋਲੀ, ਪੀਪਲ ਮੰਗੋਲੀ, ਰੈਪਰ, ਊਂਸਰ, ਸੋਂਟਾ, ਰਾਮਪੁਰ, ਨਨੇੜੀ, ਸੰਜਰਪੁਰ, ਗਦਾਪੁਰ, ਬੱਲੋਪੁਰ, ਇਹਨਾਂ ਪਿੰਡਾਂ ਨੂੰ ਲੈ ਕੇ ਜੇਕਰ ਗੱਲ ਕਰੀਏ ਤਾਂ ਜੇਕਰ ਪਾਣੀ ਦੀ ਕੋਈ ਇਹੋ ਜਿਹੀ ਸਥਿਤੀ ਬਣਦੀ ਹੈ ਤਾਂ ਗੁਰਦੁਆਰਾ ਨਥਾਣਾ ਸਾਹਿਬ ਜੰਡ ਮੰਗੋਲੀ ਦੇ ਵਿਖੇ ਇਹਨਾਂ ਦਾ ਪ੍ਰਬੰਧ ਕੀਤਾ ਗਿਆ। ਅੰਦਾਜ਼ਨ ਉੱਥੇ ਜਿਹੜੇ 8400 ਦੇ ਕਰੀਬ ਜਿਹੜੇ ਲੋਕ ਨੇ ਜਾਂ ਫਿਰ ਉੱਥੋਂ ਸਮਰੱਥਾ ਉੱਥੇ ਰਹਿਣ ਦੀ। ਇਸੇ ਤਰ੍ਹਾਂ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਮੰਜੋਲੀ, ਜੋਗੀ ਮਾਜਰਾ, ਸਰਾਲਾ ਖੁਰਦ, ਸਰਾਲਾ ਕਲਾਂ, ਜੀਰਕਪੁਰ, ਜਰੀਕਪੁਰ, ਹਰੀਪੁਰ ਝੁੰਗੀਆਂ, ਹਰੀਗੜ੍ਹ, ਕਤਲਾਰ, ਰਾਮਨਗਰ, ਲਾਛਰੂ ਖੁਰਦ, ਲਾਛਰੂ ਕਲਾਂ, ਮਹਿਦੂਦਾ, ਹਰੀ ਮਾਜਰਾ, ਜੋਗੀ ਮਾਜਰਾ, ਚਾਪੜ, ਸਲੈਂਪਰ, ਜੱਟਾਂ, ਰੁੜਕਾ, ਰੁੜਕੀ, ਰਸੂਲਪੁਰ, ਘਨੌਰੀ ਖੇੜਾ, ਜੇਕਰ ਇਹਨਾਂ ਦੇ ਵਿੱਚ ਪਾਣੀ ਦੀ ਸਥਿਤੀ ਇਹੋ ਜਿਹੀ ਆਉਂਦੀ ਹੈ ਤਾਂ ਇਸ ਦੇ ਨਾਲ ਗੁਰਦੁਆਰਾ ਸਾਹਿਬ ਤਹਿਸੀਲ ਰੋਡ ਘਨੌਰ, ਜਿਹੜਾ ਵਾ ਸਰਕਾਰੀ ਹਾਈ ਸਕੂਲ ਘਨੌਰ, ਉੱਥੇ ਅੰਦਾਜ਼ਨ 5000 ਦੇ ਕਰੀਬ ਉੱਥੇ ਜਿਹੜੇ ਲੋਕ ਨੇ ਉੱਥੇ ਐਂਟਰੀ ਹੋ ਸਕਦੀ ਹੈ, ਉੱਥੇ ਜਿਹੜੇ ਸੇਫ ਰੱਖੇ ਜਾ ਸਕਦੇ ਨੇ। ਇਸੇ ਤਰ੍ਹਾਂ ਦੂਜੇ ਪਾਸੇ ਮਹਿਤਾਬਗੜ੍ਹ, ਖਰਾਜਪੁਰ, ਪੁਰਾਣਾ ਰਾਜਪੁਰਾ ਸਰਕਾਰੀ ਹਾਈ ਸਕੂਲ ਲੜਕੀਆਂ ਰਾਜਪੁਰੇ ਦੇ ਲਈ, ਰਾਜਪੁਰਾ ਜਿਹੜਾ ਉੱਥੇ ਸਕੂਲ ਹੈ ਉਸ ਦੇ ਵਿੱਚ ਅੰਦਾਜ਼ਨ 5000 ਦਾ ਜਿਹੜਾ ਹੈ 500 ਦਾ ਤਕਰੀਬਨ ਉੱਥੇ ਜਿਹੜਾ ਪ੍ਰਬੰਧ ਕੀਤਾ ਗਿਆ ਹੈ। ਇਸੇ ਤਰ੍ਹਾਂ ਦੜਵਾ, ਜਮੀਤਗੜ੍ਹ, ਜੱਬੋ ਮਾਜਰਾ, ਲੋਹ ਸਿੰਬਲੀ, ਹਰਪਾਲਾ, ਮਾੜੀਆਂ, ਇੱਥੇ ਅੰਬਾਲੇ ਵਾਲੀ ਸਾਈਡ ਤੋਂ ਸਾਰਾ ਪਾਣੀ ਇਕੱਠਾ ਹੋ ਕੇ ਇਹਨਾਂ ਪਿੰਡਾਂ ਦੇ ਵਿੱਚ ਜਮ੍ਹਾਂ ਹੋ ਜਾਂਦਾ ਹੈ। ਇਸ ਦੇ ਲਈ ਗੁਰਦੁਆਰਾ ਮੰਜੀ ਸਾਹਿਬ ਲੋਹ ਸਿੰਬਲੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਤੇ ਇਸ ਦੇ ਨਾਲ ਹੀ ਨਿਰਮਲ ਕੁਟੀਆ ਲੋਹ ਸਿੰਬਲੀ, ਉੱਥੇ ਵੀ ਇੱਥੇ ਇਹਨਾਂ ਦਾ ਅੰਦਾਜ਼ਨ ਜਗ੍ਹਾ ਦੇਖਿਆ ਜਾਵੇ ਤਾਂ 3000 ਦੇ ਕਰੀਬ ਉੱਥੇ ਲੋਕ ਨੂੰ ਰੱਖਿਆ ਜਾ ਸਕਦਾ ਹੈ। ਇਸੇ ਤਰ੍ਹਾਂ ਉਲਾਣਾ, ਸਨੋਲੀਆਂ, ਲੋਚਮਾ, ਫਰੀਦਪੁਰ, ਮਡਿਆਣਾ, ਕਬੂਲਪੁਰ, ਬਠੋਣੀ ਕਲਾਂ, ਬਠੋਣੀਆਂ ਖੁਰਦ, ਮਾਜਰੀ, ਫਕੀਰਾਂ, ਸੋਗਲਪੁਰ, ਸੋਨੇ ਮਾਜਰਾ, ਸੇਖੂਪੁਰ, ਰਾਈਆਂ, ਸੇਖੂਪੁਰ, ਰਾਜਪੂਤਾਂ, ਸੋਨੇ ਮਾਜਰਾ ਤੋਂ ਇਲਾਵਾ ਜੇਕਰ ਦੇਖਿਆ ਜਾਵੇ ਤਾਂ ਦੂਜੇ ਪਾਸੇ ਕਾਮੀ ਖੁਰਦ, ਕਾਮੀ ਕਲਾਂ, ਇਹਨਾਂ ਪਿੰਡਾਂ ਨੂੰ ਲੈ ਕੇ ਜੇਕਰ ਕੋਈ ਇਹੋ ਜਿਹੀ ਸਥਿਤੀ ਬਣਦੀ ਹੈ ਤਾਂ ਹਰਪਾਲਪੁਰ ਗੁਰਦੁਆਰਾ ਸਾਹਿਬ ਹੈ ਜਾਂ ਫਿਰ ਸੇਖੂਪੁਰ ਜਿਹੜਾ ਗੁਰਦੁਆਰਾ ਸਾਹਿਬ ਹੈ ਜਾਂ ਫਿਰ ਭਗਤ ਧੰਨਾ ਜੀ ਦਾ ਜਿਹੜਾ ਘੱਗਰ ਦਰਿਆ ਦੇ ਉੱਤੇ ਸਰਾਵਾ ਹੈੱਡ ਦੇ ਉੱਤੇ ਜਿਹੜਾ ਗੁਰਦੁਆਰਾ ਸਾਹਿਬ ਹੈ, ਉੱਥੇ ਇਹਨਾਂ ਦਾ ਪ੍ਰਬੰਧ ਕੀਤਾ ਜਾ ਸਕਦਾ। ਇਸ ਨੂੰ ਲੈ ਕੇ ਵੱਖੋ ਵੱਖ ਪਿੰਡਾਂ ਨੂੰ ਲੈ ਕੇ ਇਸੇ ਤਰ੍ਹਾਂ ਜਿਹੜੀ ਸਰਕਾਰ ਦੇ ਵੱਲੋਂ ਜਿਹੜੀ ਹੈ ਉਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਤਾਂ ਕਿ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਪ੍ਰਬੰਧ, ਜੇਕਰ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਦੇ ਹਾਲਾਤ ਪਿਛਲੇ ਦਿਨਾਂ ਦੇ ਵਿੱਚ ਬਣੇ ਸੀ, ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਪਾਣੀ ਇਸੇ ਤਰ੍ਹਾਂ ਵਹਿ ਰਿਹਾ ਸੜਕਾਂ ਦੇ ਉੱਤੇ, ਕਈ ਥਾਵਾਂ ਦੇ ਉੱਤੇ, ਪਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਉਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਜਿਸ ਤਰ੍ਹਾਂ ਹੁਣ ਮਾਝੇ ਮਾਲਵੇ ਦੁਆਬੇ ਦੀ ਗੱਲ ਕਰੀਏ ਤਾਂ ਜਿਹੋ ਜਿਹੇ ਉੱਥੇ ਹਾਲਾਤ ਨੇ ਉਹਨਾਂ ਨੂੰ ਨਜਿੱਠਣ ਦੇ ਲਈ ਜਿੱਥੇ ਪ੍ਰਸ਼ਾਸਨ ਦੇ ਵੱਲੋਂ ਉਸੇ ਨੂੰ ਧਿਆਨ ਦੇ ਵਿੱਚ ਰੱਖਦਿਆਂ ਇੱਥੇ ਐਡਵਾਈਜ਼ਰੀ ਪਹਿਲਾਂ ਹੀ ਜਾਰੀ ਕਰ ਦਿੱਤੀ ਗਈ ਹੈ। ਜੇਕਰ ਇਹੋ ਜਿਹੀ ਮਾਰ ਪੈਂਦੀ ਹੈ ਕੁਦਰਤੀ ਤਾਂ ਉਹਨਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਇਆ ਜਾ ਸਕਦਾ ਹੈ, ਕਿਉਂਕਿ ਵੱਡੇ ਪ੍ਰਬੰਧ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੀਤੇ ਜਾ ਰਹੇ ਨੇ। ਅਸੀਂ ਤੁਹਾਨੂੰ Puadh TV Punjab ਦੇ ਉੱਤੇ ਲਗਾਤਾਰ ਇਹ ਅਪਡੇਟ ਦਿੰਦੇ ਰਹਾਂਗੇ, ਜੋ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹਦਾਇਤਾਂ ਜਾਂ ਫਿਰ ਜੋ ਕੁਝ ਐਡਵਾਈਜ਼ਰੀ ਜਾਰੀ ਕੀਤੀ ਜਾਵੇਗੀ ਸਾਰੀ ਅਪਡੇਟ ਦਿੰਦੇ ਰਹਾਂਗੇ। ਤੁਹਾਨੂੰ ਇਸ ਵਕਤ ਦੱਸ ਦਈਏ ਭਾਂਖਰਪੁਰ 10 ਫੁੱਟ ਦੇ ਕਰੀਬ ਪਾਣੀ ਹੈ। ਦੂਜੇ ਪਾਸੇ ਜਿੱਥੇ ਛੱਤ ਗੇਟ ਨੇ, ਜਿੱਥੋਂ ਤੁਹਾਨੂੰ ਅਸੀਂ ਪਹਿਲਾਂ ਲਾਈਵ ਦਿਖਾਉਂਦੇ ਸੀ, ਉੱਥੇ ਵੀ 10 ਫੁੱਟ ਪਾਣੀ ਹੋ ਚੁੱਕਿਆ ਤੇ ਲਗਾਤਾਰ ਪਾਣੀ ਵੱਧ ਰਿਹਾ। ਹੁਣ ਪਾਣੀ ਅੱਗੇ ਇਸ ਪਾਸੇ ਆਉਣਾ ਤਾਂ ਹੋਰ ਪਾਣੀ ਜਿਹੜਾ ਜਦੋਂ ਵਧੇਗਾ ਤਾਂ ਇਹਨਾਂ ਪਿੰਡਾਂ ਨੂੰ ਲੈ ਕੇ ਜਦੋਂ ਅੱਗੇ ਖਨੌਰੀ ਤੱਕ ਮਾਰ ਕਰਦਾ, ਹੋਰ ਕਾਫੀ ਇਲਾਕਾ ਜਿਹੜਾ ਸਰਦੂਲਗੜ੍ਹ ਦਾ ਇਸ ਤੋਂ ਪ੍ਰਭਾਵਿਤ ਹੁੰਦਾ। ਇਸ ਨੂੰ ਲੈ ਕੇ ਵੀ ਜਿਹੜੇ ਸਰਕਾਰ ਦੇ ਵੱਲੋਂ ਹੁਣ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਨੇ, ਤੁਹਾਨੂੰ ਅਸੀਂ ਘਨੌਰ ਹਲਕੇ ਨਾਲ ਸੰਬੰਧਿਤ ਜਿਹੜੀ ਅਪਡੇਟ ਉਹ ਦਿੱਤੀ ਹੈ। ਬਾਕੀ ਹੋਰ ਹਲਕਿਆਂ ਨਾਲ ਸੰਬੰਧਿਤ ਜੋ ਕੋਈ ਜਾਣਕਾਰੀ ਆਵੇਗੀ ਤੁਹਾਨੂੰ Puadh TV Punjab ਦੇ ਉੱਤੇ ਦਿੰਦੇ ਰਹਾਂਗੇ। ਤੁਸੀਂ ਅਫਵਾਹ ਤੋਂ ਸੁਚੇਤ ਰਹੋ, ਪਰ ਇੰਨੀ ਗੱਲ ਜ਼ਰੂਰ ਹੈ ਵੀ ਜਿਹੜੇ ਘੱਗਰ ਦੇ ਦਰਿਆ ਦੇ ਨਾਲ ਲੱਗਦੇ ਪਿੰਡ ਨੇ ਉਹਨਾਂ ਦੇ ਵਾਸਤੇ ਅੱਜ ਦੀ ਰਾਤ ਜਿਹੜੀ ਬੜੀ ਅਹਿਮ ਇਸ ਕਰਕੇ ਬਣ ਜਾਂਦੀ ਹੈ, ਕਿਉਂਕਿ ਹਾਲਾਤ ਜਿਸ ਤਰ੍ਹਾਂ ਦੇ ਪਿੱਛੇ ਪਾਣੀ ਦੀ ਗੱਲ ਕਰ ਲਈਏ, ਪਹਿਲਾਂ ਘੱਗਰ ਦੇ ਵਿੱਚ ਪਾਣੀ ਬਹੁਤ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਲੋਕ ਸਹਿਮੇ ਹੋਏ ਨੇ, ਡਰੇ ਹੋਏ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਕੁਝ ਘੰਟਿਆਂ ਤੋਂ ਬਾਅਦ ਕਿਹੜੀ ਅਪਡੇਟ ਆਵੇਗੀ ਤੁਹਾਨੂੰ ਉਹ ਵੀ ਜਾਣਕਾਰੀ ਅਸੀਂ ਦੇਵਾਂਗੇ। ਤੁਸੀਂ ਲਗਾਤਾਰ ਜੁੜੇ ਰਹੋ Puadh TV Punjab ਦੇ ਨਾਲ। ਧੰਨਵਾਦ।